ਕਮੇਟੀ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਮਨਜ਼ੂਰ ਕਰ ਦਿੱਤਾ ਗਿਆ। ਸੋਲਾਂ ਨਵੰਬਰ ਨੂੰ ਅਸਤੀਫਾ ਦਿੱਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ। ਜਦੋਂ ਸਾਰਾ ਘਟਨਾਕ੍ਰਮ ਚੱਲਦਾ ਹੈ, ਜਦੋਂ ਅਕਾਲੀ ਦਲ ਦੇ ਵਿਰੋਧੀ ਧਿਰ ਜਿਹੜਾ ਅਕਾਲੀ ਦਲ ਤੋਂ ਹੀ ਨਿਕਲਦਾ, ਬਾਗੀ ਧੜੇ ਦੇ ਵੱਲੋਂ ਸਾਰਾ ਬੇਅਦਬੀ ਨੂੰ ਲੈ ਕੇ ਇਲਜ਼ਾਮ ਜਿਹੜੇ ਲਗਾ ਦਿੱਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪਣਾ ਅਸਤੀਫਾ ਵਰਕਿੰਗ ਕਮੇਟੀ ਨੂੰ ਸੌਂਪ ਦਿੰਦੇ ਨੇ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਪੈਂਦਾ ਹੈ ਤੇ ਉਸ ਤੋਂ ਬਾਅਦ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਧਾਰਮਿਕ ਸਜ਼ਾ ਵੀ ਲਗਾ ਦਿੱਤੀ ਜਾਂਦੀ ਹੈ। ਤੇ ਇਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਵੀ ਕਿਹਾ ਗਿਆ ਸੀਗਾ ਕਿ ਅਕਾਲੀ ਦਲ ਜਿਹੜਾ ਆ ਉਹ ਸੁਖਬੀਰ ਸਿੰਘ ਬਾਦਲ ਸਮੇਤ ਜਿੰਨੇ ਵੀ ਅਕਾਲੀ ਦਲਾਂ ਨੇ ਅਸਤੀਫਾ ਦਿੱਤਾ ਸੀ ਉਹਨਾਂ ਸਾਰਿਆਂ ਅਸਤੀਫਿਆਂ ਨੂੰ ਮਨਜ਼ੂਰ ਕਰੇ। ਤਾਂ ਹੁਣ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਲਗਾਤਾਰ ਅੱਜ ਦੋ ਘੰਟੇ ਤੋਂ ਵੱਧ ਵਰਕਿੰਗ ਕਮੇਟੀ ਦੀ ਮੀਟਿੰਗ ਚੱਲੀ ਹੈ ਚੰਡੀਗੜ੍ਹ ਦੇ ਦਫ਼ਤਰ ਦੇ ਵਿੱਚ। ਅਕਾਲੀ ਦਲ ਵਰਕਿੰਗ ਕਮੇਟੀ ਦੀ ਦੋ ਘੰਟੇ ਤੋਂ ਵੱਧ ਮੀਟਿੰਗ ਲਗਾਤਾਰ ਚੱਲਦੀ ਰਹੀ ਔਰ ਇਹ ਜਿਹੜੀ ਸੋਰਸਸ ਤੋਂ ਸਾਨੂੰ ਜਾਣਕਾਰੀ, ਹੁਣ ਸਭ ਤੋਂ ਵੱਡੀ ਜਾਣਕਾਰੀ ਅਸੀਂ ਕਹਿ ਸਕਦੇ ਹਾਂ ਮਿਲੀ ਹੈ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਮਨਜ਼ੂਰ ਕਰ ਦਿੱਤਾ ਗਿਆ। ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਹੱਥ ਸਾਰੇ ਫੈਸਲੇ ਹੋਣਗੇ ਔਰ ਵਰਕਿੰਗ ਕਮੇਟੀ ਦੀ ਇਹ ਮੀਟਿੰਗ ਹੋਈ, ਦੋ ਘੰਟੇ ਲਗਾਤਾਰ ਮੰਥਨ ਕੀਤਾ ਗਿਆ, ਜਿੰਨੇ ਵੀ ਅਸਤੀਫੇ ਦਿੱਤੇ ਗਏ, ਕਿਉਂਕਿ ਲਗਾਤਾਰ ਅਕਾਲੀ ਦਲ ਦਾ ਵਫਦ ਜਿਹੜਾ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਮਿਲਦਾ ਸੀਗਾ ਔਰ ਇਹ ਵੀ ਮੰਗ ਕੀਤੀ ਗਈ ਕਿ ਜਿਹੜਾ ਸਮਾਂ ਹੈ ਅਸਤੀਫਿਆਂ ਦਾ ਉਹ ਵਧਾ ਦਿੱਤਾ ਜਾਵੇ। ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਿਲਣੀ ਕੀਤੀ ਗਈ ਤੇ ਫਿਰ ਉਸ ਤੋਂ ਬਾਅਦ ਮਾਛੀਵਾੜਾ ਸਾਹਿਬ ਜਾ ਕੇ ਮਿਲੇ ਔਰ ਇਹ ਵੀ ਕਿਹਾ ਗਿਆ ਕਿ ਸਮਾਂ ਜਿਹੜਾ ਵਧਾ ਦਿੱਤਾ ਜਾਵੇ ਅਸਤੀਫਿਆਂ ਨੂੰ ਮਨਜ਼ੂਰ ਕਰਨ ਦਾ। ਪਰ ਇਸ ਤੋਂ ਬਾਅਦ ਫਿਰ ਜਿਹੜੀ ਸਟੇਟਮੈਂਟ ਛੇ ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਰਘਬੀਰ ਸਿੰਘ ਹੁਣਾਂ ਪਾਸੋਂ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜੋ ਫੈਸਲਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ ਉਹ ਜਿਉਂ ਦਾ ਤਿਉਂ ਬਰਕਰਾਰ ਰਹੇਗਾ। ਅਕਾਲੀ ਦਲ ਨੂੰ ਚਾਹੀਦਾ ਹੈ ਕਿ ਜਲਦੀ ਤੋਂ ਜਲਦੀ ਉਸ ਫੈਸਲੇ ਦਾ ਅਮਲ ਕੀਤਾ ਜਾਵੇ ਔਰ ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ ਆ ਉਸ ਨੂੰ ਮਨਜ਼ੂਰ ਕੀਤਾ ਜਾਵੇ। ਤਾਂ ਭੂੰਦੜ ਦੀ ਅਗਵਾਈ ਦੇ ਵਿੱਚ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ, ਕਿਉਂਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਮੀਟਿੰਗ ਹੋਈ ਹੈ। ਤਮਾਮ ਅਕਾਲੀ ਦਲ ਦੇ ਸੀਨੀਅਰ ਆਗੂ ਜਿਹੜੇ ਵਰਕਿੰਗ ਕਮੇਟੀ ਦੇ ਵਿੱਚ ਸੀ ਔਰ ਖੁਦ ਸੁਖਬੀਰ ਸਿੰਘ ਬਾਦਲ ਇਸ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਨੇ। ਤਾਂ ਵੱਡੀ ਖਬਰ ਹੈ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਮਨਜ਼ੂਰ ਕਰ ਦਿੱਤਾ ਗਿਆ ਹੈ। ਵਰਕਿੰਗ ਕਮੇਟੀ ਨੇ ਅਸਤੀਫਾ ਮਨਜ਼ੂਰ ਕੀਤਾ। ਹਾਲਾਂਕਿ ਸਮਾਂ ਬਹੁਤ ਮੰਗਿਆ ਗਿਆ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲੋਂ ਬਹੁਤ ਸਮਾਂ ਮੰਗਿਆ ਗਿਆ ਕਿ ਥੋੜਾ ਜਿਹਾ ਸਮਾਂ ਵਧਾ ਦਿੱਤਾ ਜਾਵੇ ਤਾਂ ਜੋ ਚੰਗੇ ਤਰੀਕੇ ਦੇ ਨਾਲ ਪਾਰਟੀ ਦੇ ਨਾਲ ਡਿਸਕਸ ਕੀਤਾ ਜਾਵੇ। ਸੁਖਬੀਰ ਸਿੰਘ ਦੇ ਬਾਦਲ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ ਸੀ ਉਸ ਬਾਰੇ ਵਿਚਾਰ ਚਰਚਾ ਕੀਤੀ ਜਾਵੇ, ਵਿਚਾਰ ਵਟਾਂਦਰਾ ਕੀਤੀ ਜਾਵੇ। ਬੜੀ ਜਿਹੜੀ ਕੋਸ਼ਿਸ਼ ਕੀਤੀ ਗਈ ਕਿ ਸਮਾਂ ਜਿਹੜਾ ਆ ਉਹ ਮੰਗਿਆ ਜਾਵੇ।
ਪਰ ਤੁਹਾਨੂੰ ਦੱਸ ਦਈਏ ਕਿ ਸਮਾਂ ਤਾਂ ਨਹੀਂ ਵਧਿਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਕਹਿ ਦਿੱਤਾ ਸੀਗਾ ਕਿ ਜੋ ਫੈਸਲਾ ਫਸੀਲ ਤੋਂ ਸੁਣਾ ਦਿੱਤਾ ਗਿਆ ਉਸ ਨੂੰ ਬਰਕਰਾਰ ਰੱਖਿਆ ਜਾਵੇ ਔਰ ਜਲਦੀ ਉਹ ਲਾਗੂ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਹੁਣ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਲਗਾਤਾਰ ਚੱਲੀ ਹੈ, ਲਗਾਤਾਰ ਦੋ ਘੰਟੇ ਮੰਥਨ ਕੀਤਾ ਗਿਆ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਵਿੱਚ। ਖੁਦ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਇਸ ਵਰਕਿੰਗ ਕਮੇਟੀ ਦੇ ਵਿੱਚ ਸ਼ਾਮਲ ਰਹੇ ਨੇ ਔਰ ਹੁਣ ਉਹਨਾਂ ਦਾ ਅਸਤੀਫਾ ਵਰਕਿੰਗ ਕਮੇਟੀ ਦੇ ਵੱਲੋਂ ਮਨਜ਼ੂਰ ਕਰ ਲਿਆ ਗਿਆ। ਸੋਲਾਂ ਨਵੰਬਰ ਨੂੰ ਇਹ ਅਸਤੀਫਾ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਸੌਂਪਿਆ ਸੀ, ਤਾਂ ਹੁਣ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਅਗਲਾ ਪ੍ਰਧਾਨ ਅਕਾਲੀ ਦਲ ਨੂੰ ਕੌਣ ਮਿਲੇਗਾ? ਸਭ ਤੋਂ ਪਹਿਲੀ ਵਾਰ ਹੋਇਆ ਕਿ ਜਦੋਂ ਬਾਦਲਾਂ ਦੇ ਹੱਥੋਂ ਕਮਾਨ ਗਈ ਹੋਵੇ ਐਜ਼ ਅ ਪ੍ਰਧਾਨਗੀ ਦੀ, ਕਿਉਂਕਿ ਬੜੇ ਲੰਮੇ ਸਮੇਂ ਤੋਂ ਅਸੀਂ ਚੱਲਦੇ ਆ ਰਹੇ ਹਾਂ ਕਿ ਬਾਦਲ ਪਰਿਵਾਰ ਦੇ ਕੋਲ ਹੀ ਪ੍ਰਧਾਨਗੀ ਦੀ ਕਮਾਨ ਰਹਿੰਦੀ ਆਈ ਹੈ, ਪਰ ਹੁਣ ਸੁਖਬੀਰ ਸਿੰਘ ਦੇ ਹੱਥੋਂ ਇਹ ਕਮਾਨ ਖੁੱਸ ਚੁੱਕੀ ਹੈ, ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ ਹੈ ਤੇ ਹੁਣ ਸੁਖਬੀਰ ਸਿੰਘ ਬਾਦਲ ਸਾਬਕਾ ਪਾਰਟੀ ਪ੍ਰਧਾਨ ਹੋ ਚੁੱਕੇ ਨੇ। ਜੀ ਹਾਂ, ਮਾਘੀ ਮੇਲੇ ਦੀ ਵੱਡੀ ਕਾਨਫਰੰਸ ਤੋਂ ਪਹਿਲਾਂ ਇਹ ਵੱਡਾ ਸਿਆਸਤ ਦੇ ਵਿੱਚ ਧਮਾਕਾ ਹੈ। ਸੁਖਬੀਰ ਸਿੰਘ ਬਾਦਲ ਸਾਬਕਾ ਪ੍ਰਧਾਨ ਬਣ ਚੁੱਕੇ ਨੇ, ਉਹਨਾਂ ਦਾ ਅਸਤੀਫਾ ਜਿਹੜਾ ਆ ਉਹ ਮਨਜ਼ੂਰ ਕਰ ਲਿਆ ਗਿਆ ਹੈ। ਵਰਕਿੰਗ ਕਮੇਟੀ ਦੇ ਵੱਲੋਂ ਅਸਤੀਫਾ ਮਨਜ਼ੂਰ ਕਰ ਦਿੱਤਾ ਗਿਆ ਹੈ ਸੁਖਬੀਰ ਸਿੰਘ ਬਾਦਲ ਦਾ। ਤਾਂ ਹੁਣ ਅਗਲਾ ਪ੍ਰਧਾਨ ਕੌਣ ਹੋਵੇਗਾ, ਅਕਾਲੀ ਦਲ ਦੀ ਕਮਾਨ ਜਿਹੜੀ ਹੈ ਉਹ ਕਿਹਦੇ ਕੋਲ ਹੋਵੇਗੀ, ਇਹ ਜਿਹੜਾ ਆ ਸਵਾਲ ਬਣਿਆ ਹੋਇਆ ਲੋਕਾਂ ਦੇ ਵਿੱਚ ਕਿ ਅਗਲਾ ਪ੍ਰਧਾਨ ਕਿਹੜਾ ਹੋ ਸਕਦਾ ਹੈ। ਤਾਂ ਸੋਲਾਂ ਨਵੰਬਰ ਨੂੰ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਦਿੱਤਾ ਸੀ ਤੇ ਅੱਜ ਵਰਕਿੰਗ ਕਮੇਟੀ ਦੀ ਬੈਠਕ ਹੋਈ ਹੈ। ਵਰਕਿੰਗ ਕਮੇਟੀ ਦੇ ਵਿੱਚ ਖੁਦ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਸ਼ਿਰਕਤ ਕੀਤੀ ਔਰ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਜਿਹੜਾ ਆ ਮਨਜ਼ੂਰ ਕਰ ਲਿਆ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਜਗਵੰਤ ਜੁੜ ਚੁੱਕੇ ਨੇ। ਜਗਵੰਤ, ਵੱਡੀ ਖਬਰ ਹੈ, ਸਿਆਸਤ ਦੇ ਵਿੱਚ ਵੱਡੀ ਖਲਬਲੀ ਮਚੀ ਹੈ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ ਹੈ।
ਹਾਂ, ਬਿਲਕੁਲ। ਦੱਸ ਦਈਏ ਕਿ ਬੜੇ ਲੰਮੇ ਸਮੇਂ ਤੋਂ ਇਸ ਤੋਂ ਚੀਜ਼ ਵੱਲ ਦੇਖਿਆ ਜਾ ਰਿਹਾ ਸੀਗਾ ਕਿ ਆਖਿਰਕਾਰ ਕਦੋਂ ਵਰਕਿੰਗ ਕਮੇਟੀ ਦੀ ਬੈਠਕ ਹੋਵੇਗੀ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋਵੇਗਾ।
ਹੂੰ
ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਪਹਿਲਾਂ ਹੀ ਦੇ ਚੁੱਕੇ ਸੀਗੇ, ਪਰ ਵਰਕਿੰਗ ਕਮੇਟੀ ਦੀ ਬੈਠਕ ਦੀ ਉਡੀਕ ਕੀਤੀ ਜਾ ਰਹੀ ਸੀ।
ਜੀ ਹੂੰ
ਪਰ ਉਸ ਦੇ ਦੌਰਾਨ ਜਿਹੜਾ ਵਿੱਚ ਘਟਨਾਕ੍ਰਮ ਹੁੰਦੇ ਰਹੇ, ਭਾਵੇਂ ਆਪਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਦੇਖੀਏ, ਭਾਵੇਂ ਗਿਆਨੀ ਰਘਵੀਰ ਸਿੰਘ ਵਾਲੇ ਨੂੰ ਮਸਲਾ ਦੇਖਿਆ ਜਾਵੇ, ਕਿਵੇਂ ਉਹਨਾਂ ਦੇ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ। ਹਾਲਾਂਕਿ ਜਦੋਂ ਸਜ਼ਾ ਲੱਗੀ ਸੀਗੀ ਦੋ ਦਸੰਬਰ ਵਾਲੇ ਦਿਨ, ਤਾਂ ਉਸ ਦਿਨ ਹੀ ਸਿੰਘ ਸਾਹਿਬਾਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਅਸਤੀਫਾ ਜਿਹੜਾ ਉਹ ਮਨਜ਼ੂਰ ਕੀਤਾ ਜਾਵੇ, ਬਾਕੀ ਜਿਹੜੇ ਆਗੂਆਂ ਦਾ ਅਸਤੀਫਾ ਆਇਆ ਸੀਗਾ ਉਹਨਾਂ ਦੇ ਅਸਤੀਫੇ ਵੀ ਪ੍ਰਵਾਨ ਕੀਤੇ ਜਾਣ। ਇਸ ਤੋਂ ਇਲਾਵਾ ਖਾਸ ਤੌਰ ਤੇ ਇਹ ਵੀ ਗੱਲ ਕਹੀ ਗਈ ਸੀ ਕਿ ਇੱਕ ਕਮੇਟੀ ਬਣਾਈ ਗਈ ਸੀਗੀ ਕਿ ਨਵੇਂ ਡੈਲੀਗੇਟ ਭਰਤੀ ਕੀਤੇ ਜਾਣ ਤੇ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ।
ਹੂੰ
ਹਾਲਾਂਕਿ ਜਿਹੜੇ ਅਕਾਲੀ ਆਗੂਆਂ ਦੀ ਗੱਲ ਕੀਤੀ ਜਾਵੇ, ਇਸ ਚੀਜ਼ ਨੂੰ ਲੈ ਕੇ ਆਪਣੀਆਂ ਦਲੀਲਾਂ ਦਿੰਦੇ ਹੋਏ ਨਜ਼ਰ ਆ ਰਹੇ ਸੀਗੇ ਕਿ ਇਸ ਦੇ ਨਾਲ ਸੰਵਿਧਾਨਿਕ ਸੰਕਟ ਜਿਹੜਾ ਇੱਕ ਤਰ੍ਹਾਂ।
ਖੜਾ ਹੋ ਸਕਦਾ, ਪਾਰਟੀ ਦੇ ਲਈ ਖਤਰਾ ਹੋ ਸਕਦਾ, ਸਾਡਾ ਚੋਣ ਸਿੰਬਲ ਜਿਹੜਾ ਉਹ ਕਹਿੰਦਾ ਸਾਡੇ ਹੱਥੋਂ ਖੁੱਸ ਸਕਦਾ। ਪਰ ਹੁਣ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਆ ਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ, ਤਾਂ ਹੁਣ ਵੱਡੀ ਗੱਲ ਇਹ ਆ ਕਿ ਕੀ ਹੁਣ ਇਸ ਤੋਂ ਬਾਅਦ ਕਮੇਟੀ ਕੰਮ ਕਰੂ ਤੇ ਅਕਾਲੀ ਦਲ ਦਾ ਅਗਲਾ ਪ੍ਰਧਾਨ ਕੌਣ ਹੋਊਗਾ? ਕੀ ਸੁਖਬੀਰ ਸਿੰਘ ਬਾਦਲ ਹੀ ਮੁੜ ਤੋਂ ਪ੍ਰਧਾਨ ਬਣਨਗੇ? ਕਿਉਂਕਿ ਇਹੀ ਮੰਨਿਆ ਜਾ ਰਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਦੇ ਹੱਥ ਪੂਰਾ ਤਾਣਾ ਬਾਣਾ ਹੈਗਾ, ਪਰ ਅੱਜ ਵੱਡੀ ਖਬਰ ਸਾਹਮਣੇ ਆਈ ਆ ਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ। ਜੀ ਜਸਪਾਲ।
ਹੂੰ ਜੇਕਰ ਅਸੀਂ ਗੱਲ ਕਰੀਏ ਤਾਂ ਸੁਖਬੀਰ ਬਾਦਲ, ਕੁਝ ਦਿਨ ਪਹਿਲਾਂ ਹੀ ਵੀਡੀਓ ਸਾਹਮਣੇ ਆਈ ਹੈ ਕਿ ਮਾਘੀ ਦੇ ਮੇਲੇ ਮੁਕਤਸਰ ਸਾਹਿਬ ਵੱਡੀ ਕਾਨਫਰੰਸ ਕਰਨੀ ਹੈ, ਪਰ ਉਸ ਤੋਂ ਪਹਿਲਾਂ ਜਗਵੰਤ ਇਹ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਣਾ। ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਮਾਘੀ ਮੇਲੇ ਤੋਂ ਬਾਅਦ ਦੇ ਵਿੱਚ ਫਿਰ ਪ੍ਰਧਾਨਗੀ ਸੁਖਬੀਰ ਬਾਦਲ ਹੱਥ ਹੀ ਚਲੀ ਜਾਊਗੀ।
ਤਾਂ ਬਿਲਕੁਲ ਜਸਪਾਲ, ਜੇਕਰ ਗੱਲ ਕੀਤੀ ਜਾਵੇ ਹੁਣ ਡੈਲੀਗੇਟ ਹੋਣਗੇ, ਹੁਣ ਸਭ ਤੋਂ ਵੱਡੀ ਕਹਾਣੀ ਆਪਾਂ ਕਹਿ ਸਕਦੇ ਹਾਂ ਕਿ ਉਸ ਕਮੇਟੀ ਤੇ ਖੜੀ ਹੈ ਕਿ ਕਮੇਟੀ ਕੀ ਬਣਦੀ ਹੈਗੀ ਆ ਜੋ ਸਿੰਘ ਸਾਹਿਬਾਨਾਂ ਦੇ ਵੱਲੋਂ ਬਣਾਈ ਗਈ ਆ, ਕਮੇਟੀ ਉਹ ਵਰਕ ਕੀ ਕਰਦੀ ਹੈਗੀ ਆ, ਉਸ ਤੋਂ ਬਾਅਦ ਕਿਹੜੇ ਮੈਂਬਰ ਜੁੜਦੇ ਹੈਗੇ ਆ, ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਪ੍ਰਧਾਨ ਕੌਣ ਹੋਵੇਗਾ।
ਹੂੰ
ਹਾਲਾਂਕਿ ਇਹ ਵੀ ਹੋ ਸਕਦਾ ਸੀਗਾ ਕਿ ਸ਼ਾਇਦ ਮਾਘੀ ਮੇਲੇ ਦੌਰਾਨ ਜਿਹੜਾ ਉੱਥੇ ਅਸਤੀਫੇ ਦਾ ਪ੍ਰਵਾਨਗੀ ਹੁੰਦੀ, ਪਰ ਉਸ ਤੋਂ ਪਹਿਲਾਂ ਹੀ ਅਸਤੀਫਾ ਜਿਹੜਾ ਪ੍ਰਵਾਨ ਕਰ ਲਿਆ ਗਿਆ।
ਹੂੰ
ਹਾਲਾਂਕਿ ਉਸ ਦਿਨ ਵੀ ਜਦੋਂ ਭਾਸ਼ਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਬੋਲਦੇ ਨਜ਼ਰ ਆਏ ਕਿ ਹੁਣ ਅਕਾਲੀ ਦਲ ਤਗੜਾ ਹੋ ਗਿਆ, ਹੁਣ ਅਸੀਂ ਬੰਦੇ ਬਣਾਵਾਂਗੇ ਜਾਂ ਤਰ੍ਹਾਂ ਤਰ੍ਹਾਂ ਦਾ, ਉਸ ਤੋਂ ਹੀ ਲੱਗਦਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਤਾਂ ਬੇਸ਼ੱਕ ਉਹ ਅਸਤੀਫਾ ਦੇ ਚੁੱਕੇ ਹੈ, ਪਰ ਪ੍ਰਧਾਨਗੀ ਵਾਲਾ ਐਕਸ਼ਨ ਮੋਡ ਇੱਕ ਤਰ੍ਹਾਂ ਉੱਥੇ ਬਰਕਰਾਰ ਬਰਕਰਾਰ ਰਹਿ ਗਿਆ।
ਹੂੰ
ਪਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਵੇਖਿਆ ਹੋਣਾ ਕਿ ਸਿੰਘ ਸਾਹਿਬਾਨਾਂ ਦੇ ਨਾਲ ਮੀਟਿੰਗਾਂ ਚੱਲੀਆਂ, ਹਰਪ੍ਰੀਤ ਸਿੰਘ ਵਾਲਾ, ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਜਿਹੜਾ ਚੱਲਿਆ, ਖਾਸ ਤੌਰ ਤੇ ਜੋ ਹਾਲ ਹੀ ਦੇ ਵਿੱਚ ਗਿਆਨੀ ਰਘਬੀਰ ਸਿੰਘ ਦੇ ਨਾਲ ਮੀਟਿੰਗ ਹੋਈ, ਹਰਜਿੰਦਰ ਸਿੰਘ ਧਾਮੀ ਵੀ ਮਿਲ ਕੇ ਆਏ ਉਹਨਾਂ ਨੂੰ, ਤੇ ਜੋ ਸਿੰਘ ਸਾਹਿਬਾਨਾਂ ਦਾ ਇੱਕ ਪਾਸੇ ਪ੍ਰੈਸ਼ਰ ਸੀਗਾ ਜਾਂ ਫਿਰ ਬਾਗੀ ਧੜੇ ਦੀ ਗੱਲ ਕੀਤੀ ਜਾਵੇ ਉਹਨਾਂ ਦਾ ਵੀ ਪ੍ਰੈਸ਼ਰ ਜਿਹੜਾ ਲਗਾਤਾਰ ਦੇਖਣ ਨੂੰ ਮਿਲ ਰਿਹਾ ਸੀਗਾ।
ਹੂੰ
ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਕਹਿੰਦਾ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗੇ, ਜੋ ਹੁਕਮ ਦਿੱਤੇ ਗਏ ਨੇ ਉਹਨਾਂ ਹੁਕਮਾਂ ਦੀ ਅਦੂਲੀ ਕੀਤੀ ਜਾ ਰਹੀ ਆ, ਤੇ ਸ਼ਾਇਦ ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਇਹੀ ਬਿਹਤਰ ਸਮਝਿਆ ਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਤਾਂ ਦਿੱਤਾ ਹੀ ਹੋਇਆ, ਪਰ ਗੱਲ ਜਿਹੜੀ ਆ ਉਹ ਪ੍ਰਵਾਨਗੀ ਤੇ ਖੜੀ ਸੀ, ਅੱਜ ਉਹ ਪ੍ਰਵਾਨਿਕ ਕਰ ਲਿਆ ਗਿਆ।
ਹੂੰ
ਹੁਣ ਸਭ ਤੋਂ ਜ਼ਿਆਦਾ ਹੁਣ ਮੇਨ ਇਹੀ ਗੱਲ ਹੈਗੀ ਆ ਕਿ ਜਿਹੜੀ ਕਮੇਟੀ ਹੈਗੀ ਆ ਅੱਗੇ ਉਹ ਕੀ ਕੰਮ ਕਰਦੀ ਹੈਗੀ ਆ ਤੇ ਪ੍ਰਧਾਨ ਅੱਗੇ ਉਹ ਕਿਸ ਨੂੰ ਚੁਣਦੀ ਹੈਗੀ ਆ।
ਹੂੰ
ਜੀ ਜਸਪਾਲ।
ਸੁਖਬੀਰ ਬਾਦਲ ਦੇ ਅਸਤੀਫੇ ਤੋਂ ਬਾਅਦ ਜਗਵੰਤ ਕਿਵੇਂ ਦੇਖਦੇ ਹੋ ਕਿ ਜਿਹੜੇ ਲੋਕ ਨੇ, ਲੋਕਾਂ ਦੇ ਵਿੱਚ ਸੁਖਬੀਰ ਬਾਦਲ ਪ੍ਰਤੀ ਜਾਂ ਅਕਾਲੀ ਦਲ ਪ੍ਰਤੀ ਕੀ ਅਸਰ ਪੈ ਸਕਦਾ ਹੈ? ਅਸਤੀਫਾ ਮਨਜ਼ੂਰ ਹੋਣ ਤੋਂ ਬਾਅਦ ਕੀ ਬੂਸਟ ਅਪ ਮਿਲ ਸਕਦਾ ਹੈ ਕਿ ਜਾਂ ਫਿਰ ਇਹ ਅਕਾਲੀ ਦਲ ਹੋਰ ਵੀ ਢਲਾਨ ਵੱਲ ਜਾਊਗਾ?
ਔਰ ਜਸਪਾਲ, ਜੇਕਰ ਗੱਲ ਕੀਤੀ ਜਾਵੇ ਜਿਸ ਦਿਨ ਤੁਹਾਨੂੰ ਯਾਦ ਹੋਣਾ ਦੋ ਤਰੀਕ ਵਾਲਾ ਜਦੋਂ ਸਿੰਘ ਸਾਹਿਬਾਨਾਂ ਦੇ ਵੱਲੋਂ ਸਜ਼ਾ ਲਗਾਈ ਗਈ ਸੀ ਤਜ਼ਲੀਲ ਦੇ ਉੱਪਰ, ਤਾਂ ਉਸ ਮੌਕੇ ਜਿਹੜੇ ਤਿੰਨ ਆਦੇਸ਼ ਦਿੱਤੇ ਖਾਸ ਤੌਰ ਤੇ ਕਿ ਇੱਕ ਤਾਂ ਜਿੰਨੇ ਵੀ ਅਸਤੀਫੇ ਆਏ ਨੇ ਉਹ ਪ੍ਰਵਾਨ ਕੀਤੇ ਜਾਣ,
ਹੂੰ ਜੀ ਹੂੰ ਜੀ
ਤੇ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਜਿਹੜੀ ਇਹ ਕਹੀ ਗਈ ਸੀਗੀ, ਜਿਵੇਂ ਕਮੇਟੀ ਵਾਲਾ ਜਿਹੜਾ ਉਹ ਕੀਤਾ ਜਾਵੇ ਤੇ ਬਾਕੀ ਜੋ ਧਾਰਮਿਕ ਸਜ਼ਾ ਲਗਾਈ ਗਈ ਸੀਗੀ, ਤੇ ਉਹ ਹਾਲਾਂਕਿ ਜਿਹੜਾ ਧਾਰਮਿਕ ਸਜ਼ਾ ਪੂਰੀ ਕਰ ਲਈ ਗਈ ਸੀ, ਪਰ ਅਸਤੀਫਾ ਤੇ ਕਮੇਟੀ ਜਿਹੜੀ ਆ ਉਹ ਵਰਕਿੰਗ ਨਹੀਂ ਸੀਗੀ।
ਹੂੰ
ਤੇ ਲੋਕ ਵੀ ਉਡੀਕ ਕਰ ਰਹੇ ਸੀਗੇ, ਜਿਹੜੇ ਸਿੱਖ ਸੰਗਤ ਹੈਗੀ ਆ, ਕਿ ਸ਼ਾਇਦ ਇਹ ਚੀਜ਼ ਉਸੇ ਦਿਨ ਹੋ ਜਾਂਦੀ, ਕਿਉਂਕਿ ਦੋ ਤਰੀਕ ਦਾ ਜੀ ਇਹ ਫੈਸਲਾ ਸੀਗਾ, ਕਿਹਾ ਗਿਆ ਸੀਗਾ ਕਿ ਤਿੰਨ ਦਿਨਾਂ ਦੇ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ, ਪਰ ਤੁਸੀਂ ਦੇਖੋ ਅੱਜ ਤਰੀਕ ਕਿੰਨੀ ਹੋ ਗਈ ਆ, ਤੇ ਉਸ ਤੋਂ ਬਾਅਦ ਹੀ ਅੱਗੇ ਦੀ ਅੱਗੇ ਜਿਹੜਾ ਇਹ ਸਮਾਂ ਪਿਆ, ਮੈਨੂੰ ਲੱਗਦਾ ਕਿ ਇਸ ਗੱਲ ਦਾ ਅਕਾਲੀ ਦਲ ਨੂੰ ਡੈਂਟ ਤਾਂ ਜ਼ਰੂਰ ਪਿਆ ਹੋਣਾ।
ਹੂੰ ਹੂੰ
ਤੇ ਹੁਣ ਕਿੰਨਾ ਦੇਖਣਾ ਹੋਊਗਾ ਕਿ ਜਿਹੜੇ ਲੋਕ ਇਸ ਚੀਜ਼ ਨੂੰ ਕਿਵੇਂ ਵੇਖਦੇ ਨੇ, ਪਰ ਫਿਲਹਾਲ ਇਹ ਕਿਹਾ ਜਾ ਸਕਦਾ ਕਿ ਅਕਾਲੀ ਦਲ ਦੇ ਵੱਲੋਂ ਜਿਹੜੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ, ਕਿਤੇ ਨਾ ਕਿਤੇ ਦੇਰੀ ਤਾਂ ਜ਼ਰੂਰ ਹੋਈ ਹੈ। ਜੀ ਜਸਪਾਲ,
ਹੂੰ ਪਰ ਦੇਰੀ ਦਾ ਜਗਵੰਤ ਕਾਰਨ ਕੀ ਮੰਨਦੇ ਹੋ? ਕਿਉਂਕਿ ਲਗਾਤਾਰ ਗੱਲਬਾਤ ਚੱਲਦੀ ਰਹੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੋਂ ਵੀ ਸਮਾਂ ਮੰਗਿਆ ਗਿਆ, ਪਹਿਲਾਂ ਰਿਹਾਇਸ਼ ਤੇ ਮੀਟਿੰਗ ਹੋਈ, ਫਿਰ ਮਾਛੀਵਾੜਾ ਸਾਹਿਬ ਮੀਟਿੰਗ ਹੋਈ, ਫਿਰ ਵਫਦ ਅੰਮ੍ਰਿਤਸਰ ਜਾ ਕੇ ਮਿਲਿਆ, ਤਾਂ ਲਗਾਤਾਰ ਸਮਾਂ ਮੰਗਦੇ ਰਹੇ, ਪਰ ਹਾਰ ਕੇ ਉਹਨਾਂ ਨੂੰ ਅਸਤੀਫਾ ਮਨਜ਼ੂਰ ਕਰਨਾ ਹੀ ਪਿਆ। ਤਾਂ ਇਹ ਸਮਾਂ ਕਿਉਂ ਮੰਗਿਆ ਗਿਆ ਸੀ, ਦੇਰੀ ਦਾ ਕੀ ਕਾਰਨ ਮੰਨਦੇ ਹੋ?
ਉਹ ਕਿਤੇ ਨਾ ਕਿਤੇ ਜਿਹੜੇ, ਕਿਉਂਕਿ ਆਪਾਂ ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਸੱਜੇ ਖੱਬੇ ਲੀਡਰ ਹੁੰਦੇ ਨੇ, ਉਹਨਾਂ ਦੀ ਵੀ ਕਿਤੇ ਨਾ ਕਿਤੇ ਕੋਸ਼ਿਸ਼ ਹੋਣੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਬਣੇ ਰਹਿਣ, ਕਿ ਜਿਹੜੇ ਕਮੇਟੀ ਦੇ ਵਿੱਚ ਮੈਂਬਰ ਬਣਾਏ ਨੇ ਕਿ ਕੱਲ੍ਹ ਨੂੰ ਕੋਈ ਨਵਾਂ ਪ੍ਰਧਾਨ ਆ ਜੇ, ਤਾਂ ਬਹੁਤ ਗੱਲਾਂ ਹੁੰਦੀਆਂ ਨੇ, ਇੱਕ ਤਾਣਾ ਬਾਣਾ ਜਿਹੜਾ ਉਹ ਬਣਿਆ ਹੁੰਦਾ, ਤੇ ਸ਼ਾਇਦ ਉਹੀ ਕਾਰਨ ਹੋ ਸਕਦਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਨਾ ਕਿਵੇਂ ਕਰਕੇ ਪ੍ਰਧਾਨ ਜਿਹੜਾ ਉਹ ਬਣੇ ਰਹਿਣ।
ਹੂੰ ਹੂੰ ਹੂੰ
ਪਰ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਏ ਸੀਗੇ, ਪਰ ਅਕਾਲੀ ਦਲ ਉਸ ਤੋਂ ਵੀ ਨਹੀਂ ਭੱਜ ਸਕਦਾ ਸੀਗਾ, ਕਿਉਂਕਿ ਤੁਸੀਂ ਲਗਾਤਾਰ ਇਹ ਵੇਖਿਆ ਹੋਣਾ, ਅਕਾਲੀ ਆਗੂ ਭਾਵੇਂ ਪ੍ਰੈਸ ਕਾਨਫਰੰਸ ਕਰਦੇ ਸੀਗੇ, ਭਾਵੇਂ ਅੱਗੋਂ ਪਿੱਛੋਂ ਵੀ ਕੋਈ ਜੇਕਰ ਕੋਈ ਮੀਡੀਆ ਬਾਈਟ ਕਰਦੇ ਸੀ, ਉਹਨਾਂ ਦਾ ਇੱਕੋ ਬਿਆਨ ਹੁੰਦਾ ਸੀਗਾ ਕਿ ਅਸੀਂ ਅਕਾਲ ਤਖਤ ਤੋਂ ਹੁਕਮਾਂ ਤੋਂ ਪਿੱਛੇ ਨਹੀਂ ਹਟਾਂਗੇ।
ਹੂੰ
ਹਾਲਾਂਕਿ ਸਜ਼ਾ ਜਿਹੜੀ ਉਹਨਾਂ ਨੇ ਪੂਰੀ ਕਰ ਲਈ ਸੀ, ਬਾਕੀ ਹੁਕਮ ਜਿਹੜੇ ਪੂਰੇ ਨਹੀਂ ਕੀਤੇ ਗਏ ਸੀਗੇ, ਤੇ ਜਿਹੜੇ ਖਾਸ ਤੌਰ ਤੇ ਜਿਹੜੇ ਇਹ ਤਿੰਨੇ ਆਦੇਸ਼ ਸੀਗੇ ਉਹਨਾਂ ਦੇ ਵਿੱਚੋਂ ਇੱਕ ਆਦੇਸ਼ ਪੂਰਾ ਕਰ ਲੈਣਾ ਤੇ ਬਾਕੀ ਨਾ ਕਰਨੇ, ਤੇ ਇਸ ਨੂੰ ਲੈ ਕੇ ਫਿਰ ਕਿਤੇ ਨਾ ਕਿਤੇ ਸਿੱਖ ਸੰਗਤ ਦੇ ਵਿੱਚ ਰੋਸ ਜਿਹੜਾ ਉਹ ਪਾਇਆ ਜਾ ਰਿਹਾ ਸੀਗਾ ਕਿ ਆਖਿਰਕਾਰ ਕੀ ਸਿੰਘ ਸਾਹਿਬਾਨਾਂ ਤੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਮੀਟਿੰਗ ਕਰ ਕਰਕੇ, ਤੇ ਕੀ ਉਹ ਆਦੇਸ਼ ਜਿਹੜਾ ਦਿੱਤੇ ਗਏ ਨੇ ਅਕਾਲੀ ਦਲ ਕੀ ਉਸ ਤੋਂ ਭੱਜ ਰਿਹਾ ਹੈਗਾ। ਤੇ ਹੁਣ ਇਹੀ ਦੇਖਣ ਵਾਲਾ ਹੋਊਗਾ ਕਿ ਅਕਾਲੀ ਦਲ ਜੋ ਉਹਨਾਂ ਨੇ ਅਸਤੀਫਾ ਦੇ ਦਿੱਤਾ, ਹੁਣ ਇਸ ਅਸਤੀਫੇ ਨੂੰ ਲੈ ਕੇ ਲੋਕਾਂ ਦੇ ਵਿੱਚ ਕਿਵੇਂ ਜਾਂਦੇ ਨੇ ਕਿ ਅਸੀਂ ਅਕਾਲ ਤਖਤ ਨੂੰ ਜਿਹੜੇ ਫੈਸਲੇ ਸੀਗੇ ਉਹ ਮੰਨ ਲਏ, ਜਾਂ ਫਿਰ ਇਸ ਤੋਂ ਬਾਅਦ ਅਕਾਲੀ ਦਲ ਦੀ ਰਣਨੀਤੀ ਤੇ ਬਹੁਤ ਕੁਝ ਡਿਪੈਂਡ ਹੋਵੇਗਾ। ਜੀ ਜਸਪਾਲ।
ਤਾਂ ਬਿਲਕੁਲ ਬੜੀ ਵੱਡੀ ਖਬਰ ਹੈ, ਜਿਵੇਂ ਸਾਡੇ ਸਹਿਯੋਗੀ ਨੇ ਵੀ ਸਾਡੇ ਨਾਲ ਜ਼ਿਕਰ ਕੀਤਾ ਹੈ ਕਿ ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ ਅਸਤੀਫਾ ਜਿਹੜਾ ਆ ਸੁਖਬੀਰ ਸਿੰਘ ਬਾਦਲ ਹੁਣੀ ਨਾ ਦੇਣ, ਤਾਂ ਇਸੇ ਕਰਕੇ ਮੀਟਿੰਗਾਂ ਹੋਈਆਂ, ਸਮਾਂ ਮੰਗਿਆ ਗਿਆ। ਤਾਂ ਵੱਡੀ ਖਬਰ ਪਰ ਇਹ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੈ।